ਹੈਲੋ ਜੀ ਫਰੈਂਡ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਤੇ ਫਰੈਂਡ, welcome ਕਰਦੀ ਹਾਂ ਮੈਂ ਤੁਹਾਡੇ ਆਪਣੇ Sidhu R K family channel ਦੇ ਵਿੱਚ। ਤੇ ਫਰੈਂਡ, ਇੱਥੇ ਮੈਂ ਲੱਗੀ ਸੀਗੀ ਮੰਨੂ ਨੂੰ ਆਪਣੇ ਸੂਟ ਦਿਖਾਉਣ। ਮੰਨੂ ਨੂੰ ਵੀ ਦੋਨੇ ਸੂਟ ਮੇਰੇ ਬਹੁਤ ਜ਼ਿਆਦਾ ਪਸੰਦ ਆਏ। ਕਹਿੰਦੀ ਪਹਿਲਾਂ ਵਾਲੇ ਤਾਂ ਬਣਾ ਲੈ, ਕਹਿੰਦੀ ਨਾਲੇ ਕਹਿੰਦੀ ਸਾਡੇ ਸੂਟ ਨਹੀਂ ਕਹਿੰਦੀ ਤੂੰ ਬਣਾ ਰਹੀ ਹੈਗੀ, ਹੈ ਨਾ। ਇਹ ਵੀ ਮੈਨੂੰ ਕਹਿ ਰਹੀ ਸੀ। ਤੇ ਅਸੀਂ ਇੱਥੇ ਗੱਲਾਂ ਕਰ ਰਹੇ ਸੀਗੇ ਕਿਉਂਕਿ ਹੁਣ ਮੰਨੂ ਦਾ ਹੋ ਗਿਆ ਕੋਰਸ ਪੂਰਾ, ਉਹਨੇ ਜੀ ਐਨ ਐਮ ਆਪਣੀ ਕੰਪਲੀਟ ਕਰ ਲਈ ਹੈ ਤੇ ਹੁਣ ਅੱਗੇ ਬਾਰੇ ਦੱਸ ਰਹੇ ਸੀਗੇ, ਹੈ ਨਾ, ਵੀ ਅੱਗੇ ਉਹਨੇ ਕੀ ਕਰਨਾ। ਇੱਕ ਦੋ ਯਾਨੀ ਕਿ ਜਿਹੜੇ ਹੈਗੇ ਨੇ ਆ ਜਿਹੜੇ ਹੋਸਪਿਟਲ ਹੁੰਦੇ ਨੇ ਉਹਨਾਂ 'ਚ ਚਲੋ ਕੋਈ ਅਗਰ ਜੇ ਕੋਈ ਜੋਬ ਵਗੈਰਾ ਕੋਈ ਮਿਲ ਜਾਂਦੀ ਹੈ, ਹੈ ਨਾ, ਉਹਦੇ ਬਾਰੇ ਚਲੋ ਅਸੀਂ ਗੱਲਾਂ ਕਰ ਰਹੇ ਸੀਗੇ ਨਣਦ ਭਰਜਾਈਆਂ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਿਊ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਹੈ ਨਾ, ਤੇ ਪਲੀਜ਼ ਫੁੱਲ ਵਾਚ ਕਰਨਾ। ਤੇ ਫਰੈਂਡ, ਇੱਥੇ ਨਾ ਇਹ ਸੀਗਾ ਯਾਨੀ ਕਿ ਉਸ ਦਿਨ ਦਾ ਹੀ ਵਲੋਗ ਹੈ, ਕੱਲ੍ਹ ਦਾ ਹੀ, ਤੇ ਸ਼ਾਮ ਦਾ ਡੇ ਹੈ। ਤੇ ਇੱਥੇ ਮੈਂ ਸ਼ਾਨ ਨੂੰ ਦੇਖੋ ਮੈਨੂੰ ਹੁਣ ਮਿਲਿਆ ਸੀਗਾ ਤੇ ਸ਼ਾਨ ਕਹਿੰਦਾ ਮੰਮਾ ਮੈਨੂੰ ਨਾ ਤੁਹਾਡੇ ਨਾਲ ਬਹੁਤ ਜ਼ਿਆਦਾ ਯਾਦ ਆਈ ਸੀਗੀ, ਇਹਨੂੰ ਮੈਂ ਛੱਡ ਕੇ ਗਈ ਸੀਗੀ ਨਾ। ਉਂਝ ਤਾਂ ਦੇਖੋ ਮੰਮੀ ਕੋਲ ਹੀ ਰਹਿੰਦਾ, ਕੋਈ ਐਵੇਂ ਦੀ ਗੱਲ ਨਹੀਂ, ਪਰ ਇਹਨੂੰ ਹਾਂ ਮੈਂ ਵੀ ਐਂ ਦੇਖ ਲਿਆ ਸੀਗਾ ਵੀ ਮੰਮੀ ਤਿਆਰ ਹੋਈ ਹੋਈ ਹੈ ਵੀ ਗਏ ਆ ਨਾ ਬਾਹਰ, ਤਾਂ ਕਰਕੇ ਹੁਣ ਥੋੜ੍ਹਾ ਕੁ ਜ਼ਿਆਦਾ ਕਰ ਰਿਹਾ ਸੀਗਾ। ਆਉਂਦੇ ਸਾਰ ਨਾ ਮੈਨੂੰ ਗਲੇ ਲੱਗ ਗਿਆ ਸੀਗਾ ਤੇ ਰੋਣ ਲੱਗ ਗਿਆ ਸੀਗਾ, ਕੁਛ ਸੁੱਤਾ ਉੱਠ ਕੇ ਆਇਆ ਸੀਗਾ ਇਹ ਤਾਂ ਕਰਕੇ। ਤੇ ਹੁਣ ਇਹ ਕਹਿੰਦਾ ਪਤਾ ਨਹੀਂ ਇਹਨੇ ਰਮਨੀਤ ਨੂੰ ਝਿੜਕਤਾ ਸੀਗਾ, ਰਮਨੀਤ ਨੇ ਇਹਨੂੰ ਝਿੜਕਤਾ ਸੀਗਾ, ਤਾਂ ਕਰਕੇ ਵੀ ਰੋ ਰਿਹਾ ਸੀਗਾ। ਤੇ ਵੈਸੇ ਫਿਰ ਮੈਨੂੰ ਵੀ ਇੰਨਾ ਹੋਇਆ, ਮੈਂ ਕਿਹਾ ਹਾਏ, ਮੈਂ ਕਿਹਾ ਮੇਰੇ ਬੱਚੇ ਨੂੰ ਮੇਰੇ ਬਿਨਾਂ ਵੀ ਜੀਅ ਨਹੀਂ ਲੱਗਿਆ ਸੀਗਾ। ਰਮਨੀਤ ਦਾ ਵੀ, ਰਮਨੀਤ ਕਹਿੰਦਾ ਮੰਮੀ ਮੈਨੂੰ ਤੁਹਾਡੀ ਵੀ ਵੀ ਮੈਨੂੰ ਵੀ ਤੁਹਾਡੀ ਯਾਦ ਆਈ ਸੀਗੀ। ਮੈਂ ਕਿਹਾ ਉਂਝ ਤਾਂ ਮੈਂ ਕਿਹਾ ਤੁਸੀਂ ਮੇਰਾ ਕਹਿਣਾ ਮੰਨਦੇ ਨਹੀਂ ਹੈਗੇ, ਪਿੱਛੋਂ ਮੈਂ ਕਿਹਾ ਤੁਹਾਨੂੰ ਮਾਵਾਂ ਮਾਂ ਯਾਦ ਆਉਣ ਲੱਗ ਗਏ, ਹੈ ਨਾ। ਤੇ ਚਲੋ ਜੀ ਫਰੈਂਡ, ਇੱਥੇ ਮੈਂ ਕਰ ਰਹੀ ਸੀਗੀ ਹੁਣ ਸਬਜ਼ੀ ਦੀ ਤਿਆਰੀ। ਤੇ ਫਰੈਂਡ, ਨੈਕਸਟ ਡੇ ਨਾ ਆਪਾਂ ਨੂੰ ਮਿਲੇ ਸੀਗੇ ਆਪਣੇ ਜਿਨ੍ਹਾਂ ਨੂੰ ਮੈਂ ਬਹੁਤ ਦਿਨਾਂ ਤੋਂ ਸੋਚ ਰਹੀ ਸੀ ਮਿਲਣ ਲਈ।
ਹੈਲੋ ਜੀ ਕਿਵੇਂ ਮੇਰੀ ਸਾਰੀ YouTube family? ਤੇ ਫਰੈਂਡ, ਅੱਜ ਮੈਂ ਮਿਲਣ ਆਈ ਹਾਂ ਆਪਣੇ ਮੇਰੀ ਫਰੈਂਡ ਯੂਟਿਊਬਰ ਨੇ ਵੀ, ਤੇ ਬਹੁਤ ਜ਼ਿਆਦਾ ਵੱਡੇ ਵਲੌਗਰ ਨੇ, ਹਨਾ। ਮੇਰਾ ਕਾਫੀ ਦਿਨਾਂ ਤੋਂ ਮੈਂ ਚਾਹੁੰਦੀ ਸੀਗੀ, ਹਨਾ, ਵੀ ਮੈਂ ਇਹਨਾਂ ਨੂੰ ਮਿਲਾਂ, ਤੇ ਅੱਜ ਮੈਂ ਇਹਨਾਂ ਨੂੰ ਮਿਲਣ ਆਈ ਹਾਂ। ਤੇ ਆਪਣੇ ਲਵੀ ਆਏ ਸੀਗੇ ਇਹ ਪਾਰਲਰ ਦੇ ਵਿੱਚ, ਤੇ ਹੁਣ ਇਹਨਾਂ ਨੂੰ ਫੋਨ ਕਰਕੇ ਬੁਲਾਇਆ ਤੇ ਮੈਂ ਬਹੁਤ ਜ਼ਿਆਦਾ ਖੁਸ਼ ਜੀ ਹੋਈ ਹਾਂ। ਕਾਫੀ ਦਿਨਾਂ ਤੋਂ ਨਾ ਵੀ ਜੀਜਾ ਕਰਦਾ ਸੀਗਾ ਇਹਨਾਂ ਨੂੰ ਮਿਲਣ ਨੂੰ, ਪਰ ਟਾਈਮ ਜਿਹਾ ਨਹੀਂ ਮਿਲਿਆ ਤੇ ਅੱਜ ਮਿਲਣਾ ਹੋਇਆ। ਤੇ ਬੋਲੋ ਜੀ ਤੁਸੀਂ।
ਹਾਂਜੀ ਕਰਿਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਜਿਹੜਾ ਚੈਨਲ ਆ Sidhu R K family vlog, ਇਹਨਾਂ ਦਾ ਡੇਲੀ ਰੂਟੀਨ ਵਲੌਗ ਆ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਬਹੁਤ ਸੋਹਣੇ ਹੁੰਦੇ ਨੇ ਇਹਨਾਂ ਦੇ ਵਲੌਗ, ਦੇਖਿਆ ਕਰੋ।
ਹਾਂਜੀ। ਤੇ
ਸਾਰਿਆਂ ਨੂੰ ਵੈਸੇ ਸਪੋਰਟ ਕਰਨਾ ਚਾਹੀਦਾ ਹੈ ਨਾ।
ਹਾਂਜੀ। ਤੇ ਇਹਨਾਂ ਦੇ ਚੈਨਲ ਦਾ ਨਾਮ ਕੀ ਨਾਮ ਹੈ? ਕਲੇਰ ਫੈਮਿਲੀ। ਹਾਂਜੀ, ਕਲੇਰ ਫੈਮਿਲੀ ਵਲੌਗ ਹੈ। ਤੁਸੀਂ ਇਹਨਾਂ ਦੇ ਵੀ ਚੈਨਲ ਤੇ ਜਾਇਓ, ਠੀਕ ਹੈ ਜੀ। ਤੇ ਬਾਕੀ ਦੱਸਿਓ ਹੈ ਨਾ ਤੁਹਾਨੂੰ
ਦੱਸਿਓ ਜੀ ਕਿਹੜੇ ਕਿਹੜੇ ਤੁਸੀਂ ਇਹਨਾਂ ਦੇ ਜਿਹੜੇ ਵੀਰੇ ਭੈਣ ਭਰਾ ਹੋ ਸਬਸਕ੍ਰਾਈਬਰ, ਤੇ ਮੈਨੂੰ ਵੀ ਦੇਖਦੇ ਹੋ ਜਿਹੜੇ, ਜਰੂਰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸਿਓ ਜੀ।
ਹਾਂਜੀ ਹਾਂ, ਠੀਕ ਹੈ ਜੀ। ਤੇ ਜੀ ਤੁਸੀਂ
ਤੇ ਫਰੈਂਡ, ਦੀਦੀ ਨੂੰ ਮਿਲ ਕੇ ਨਾ ਬਹੁਤ ਜ਼ਿਆਦਾ ਖੁਸ਼ੀ। ਅਸੀਂ ਨਾ ਕਾਫੀ ਦੇਰ ਗੱਲਾਂ, ਮਤਲਬ ਕਿ ਅੱਧਾ ਘੰਟਾ ਪੌਣੇ ਘੰਟੇ ਵਾਂਗੂ ਅਸੀਂ ਗੱਲਾਂ ਕਰੀ ਗਏ। ਤੇ ਮੈਂ ਵੈਸੇ ਮੈਂ ਜਾਣਾ ਸੀਗਾ ਇਹਨਾਂ ਨੂੰ ਮਿਲਣ, ਪਰ ਇੱਧਰ ਰਮਨੀਤ ਦੇ ਡੈਡੀ ਦਾ ਕੋਈ ਗੇੜਾ ਟਾਈਮ ਲੱਗਿਆ ਨਹੀਂ ਹੈਗਾ ਤਾਂ ਕਰਕੇ, ਪਰ ਹੈ ਨਾ ਦੀਦੀ ਆਪ ਹੀ ਮਿਲਣ ਆ ਗਏ ਮੈਨੂੰ ਤੇ ਮੈਂ ਇੰਨੀ ਜ਼ਿਆਦਾ ਖੁਸ਼ ਹੋਈ ਜਦੋਂ ਦੀਦੀ ਦਾ ਫੋਨ ਆਇਆ। ਪਹਿਲਾਂ ਅੱਜ ਮੈਂ ਸਵੇਰੇ ਹੀ ਇਹਨਾਂ ਨੂੰ ਫੋਨ ਕਰਨ ਲੱਗੀ ਸੀਗੀ, ਪਰ ਉਦੋਂ ਟਾਈਮ ਸੀਗਾ ਸਾਢੇ ਕੁ ਅੱਠ ਵਜੇ, ਫਿਰ ਮੈਂ ਮਿਸ ਕਰਤਾ। ਮੈਂ ਕਿਹਾ ਛੱਡ ਹੈ ਨਾ, ਮੈਂ ਕਿਹਾ ਅਗਲਾ ਸਵੇਰੇ ਸਵੇਰੇ ਆਪਣੇ ਕੰਮ ਧੰਦੇ ਕਰ ਰਿਹਾ ਹੁੰਦਾ। ਫਿਰ ਦੁਪਹਿਰੇ ਜੀ ਦੀਦੀ ਦਾ ਆਪ ਹੀ ਫੋਨ ਆ ਗਿਆ, ਕਹਿੰਦੇ ਵੀ ਮਿਲਣਾ ਹੈ ਨਾ, ਇਸ ਕਰਕੇ ਫਿਰ ਮੈਂ ਫਟਾਫਟ ਭੱਜੀ ਭੱਜੀ ਗਈ, ਮੈਂ ਜਿਵੇਂ ਹੈਗੀ ਸੀ ਮੈਂ ਉਵੇਂ ਚਲੀ ਗਈ। ਤੇ ਫਿਰ ਮੈਂ ਦੀਦੀ ਨੂੰ ਇੰਨਾ ਜ਼ੋਰ ਲਾਇਆ, ਮੈਂ ਕਿਹਾ ਦੀਦੀ ਆ ਜਾਓ ਘਰੇ ਵੀ ਆ ਜਾਓ, ਪਰ ਹੈ ਨਾ ਉਹਨਾਂ ਨੇ ਵੀ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈਗਾ ਸੀਗਾ। ਹਾਂ, ਪਰ ਅਸੀਂ ਉੱਥੇ ਬੈਠ ਕੇ ਨਾ ਕਾਫੀ ਦੇਰ ਅਸੀਂ ਗੱਲਾਂ ਬਹੁਤ ਮਾਰ ਲਈਆਂ ਸੀਗੀ, ਕਿਉਂਕਿ ਵੀਰ ਜੀ ਨੇ ਵੀ ਫਿਰ ਕੋਈ ਕੰਮ 'ਤੇ ਜਾਣਾ ਸੀਗਾ ਨਾ, ਨਾਲ ਆਈ ਸੀਗੀ ਉਹ, ਤਾਂ ਕਰਕੇ ਹੈ ਨਾ। ਤੇ ਫਰੈਂਡ, ਮੈਨੂੰ ਤਾਂ ਹੈ ਨਾ ਬਿਲਕੁਲ ਵੀ ਨਹੀਂ ਐਵੇਂ ਨਹੀਂ ਲੱਗਿਆ ਹੈਗਾ ਵੀ ਮੈਂ ਕਿਸੇ ਹੈ ਨਾ ਵੀ ਮਤਲਬ ਕਿ ਯੂਟਿਊਬਰ ਨਾਲ ਜਾਂ ਕਿਸੇ ਹੋਰ ਨਾਲ ਗੱਲ ਕਰ ਰਹੀ। ਮੈਨੂੰ ਐਂ ਲੱਗਿਆ ਜਿਵੇਂ ਕਿ ਪਤਾ ਨਹੀਂ ਵੀ ਆਪਣੀ ਉਹ ਫੈਮਿਲੀ ਹੈ ਹੈ ਨਾ, ਤੇ ਵੀ ਜਿਵੇਂ ਕਿ ਮੇਰੀ ਕੋਈ ਵੱਡੀ ਭੈਣ ਹੋਵੇ, ਐਵੇਂ ਜੀ ਲੱਗ ਰਿਹਾ ਸੀਗਾ। ਬਹੁਤ ਜ਼ਿਆਦਾ ਅਸੀਂ ਗੱਲਾਂ ਕਰੀਆਂ।
ਤੇ ਫਰੈਂਡ, ਹੁਣ ਹੋ ਗਿਆ ਨੈਕਸਟ ਡੇ ਤੇ ਮੈਂ ਲੱਗੀ ਸੀਗੀ ਕੱਪੜੇ, ਹਾਂ ਕੱਪੜੇ ਕਹਿੰਦੀ ਆ, ਇੱਥੇ ਨਾ ਇਹ ਪੌਣੇ ਲੱਗੀ ਆ ਮੈਂ ਭਿਉਣ ਪਾਣੀ ਗਰਮ ਪਾਣੀ ਦੇ ਵਿੱਚ। ਤੁੱਕਸ 'ਚ ਮੈਂ ਕਰ ਲਿਆ ਗਰਮ ਪਾਣੀ ਤੇ ਸਰਫ ਪਾ ਕੇ ਇਹਦੇ 'ਚ ਇਹਨੂੰ ਮੈਂ ਹੁਣ ਅੱਧਾ ਘੰਟਾ ਵਾਂਗੂ ਭਿਉਂ ਕੇ ਰੱਖ ਦਵਾਂਗੀ ਹਨਾ। ਕੰਮ ਕੁਮ ਨਿਬੇੜ ਕੇ ਫਿਰ ਬਾਅਦ 'ਚ ਧੋਵਾਂਗੀ ਮੈਂ। ਫਿਰ ਮੈਂ ਢੱਕ ਵੀ ਦਿੰਨੀ ਆ ਤੇ ਨਾਲੇ ਮੈਂ ਕਰਦੀ ਹਾਂ ਹੁਣ ਕਿਚਨ ਦੀ ਸਫਾਈ। ਕਿਚਨ ਸਾਰਾ ਕਲੀਨ ਕਰਦੀ ਆ, ਦੇਖੋ ਕਿੰਨਾ ਉਹ ਹੋਇਆ ਪਿਆ। ਤੇ ਨਾਲੇ ਮੈਂ ਧੋਨੀ ਆ ਇਹ ਦੇਖੋ, ਇਹ ਕੱਢ ਕੇ ਰੱਖ ਲਈਆਂ ਮੈਂ ਡੱਬੀਆਂ ਲੂਣ ਮਿਰਚ ਵਾਲੀਆਂ, ਇਹ ਵੀ ਮੈਂ ਹੁਣ ਮਾਂਜਦੀ ਆ। ਤੇ ਨਾਲੇ ਲਗਾਇਆ ਹੋਇਆ ਮੈਂ ਗਰਮ ਪਾਣੀ, ਇੰਨੇ ਗਰਮ ਪਾਣੀ ਹੁੰਦਾ। ਤੇ ਮੈਂ ਫਟਾਫਟ ਕੰਮ ਨਿਬੇੜਾਂ। ਸ਼ਾਨੂ ਉੱਠ ਗਿਆ ਤੇ ਇਹਨੂੰ ਪਹਿਲਾਂ ਮੈਂ ਦੁੱਧ ਦਿੰਨੀ ਆ ਹਨਾ, ਸਕੂਲ ਗਿਆ ਨਹੀਂ ਹੈਗਾ। ਮੈਂ ਕਿਹਾ ਚਲੋ ਇਹਨੂੰ ਮੈਂ ਕੱਲ ਨੂੰ ਭੇਜਾਂਗੀ ਜਾਂ ਫਿਰ ਮੰਡੇ ਤੋਂ ਭੇਜ ਦੇਵਾਂਗੀ। ਹਾਂ ਪੁੱਤ, ਆਓ ਪਈਆਂ ਨੇ ਰੇਜ਼ਰਾਂ। ਤੇ ਮੈਂ ਆਹ ਵਿਛਾਣੇ ਵਗੈਰਾ ਸਾਰਾ ਕੁਝ ਚੱਕਦੀ ਆ। ਹੈ
Blue, red, pink.
ਆ ਪਈਆਂ ਨੇ ਉਰੇ, ਆ ਪਈਆਂ ਨੇ, ਆ ਪਈਆਂ ਨੇ। ਤੇ ਆ ਸੀਗੀਆਂ ਆ ਲਓ। ਇਹਨੂੰ ਕੱਲ ਨਾ ਨੋਟਬੁੱਕਸ ਲੈ ਕੇ ਆਏ ਸੀਗੇ ਤੇ ਉਹ ਰੇਜ਼ਰਾਂ ਲੈ ਕੇ ਆਏ ਸੀਗਾ, ਇਹ ਉਹ ਮੰਗ ਰਿਹਾ ਹੁਣ। ਸਾਰੀਆਂ ਸਕੂਲ 'ਚ ਦੇ ਕੇ ਆਉਣੀਆਂ ਨੇ ਇਹਦੇ ਜਿਹੜਾ ਸਮਾਨ ਹੁੰਦਾ ਹੈ ਨਾ। ਹੁਣ ਨਾ ਪਹਿਲਾਂ ਹੀ ਮੰਗਾ ਕੇ ਰੱਖ ਲੈਂਦੇ ਨੇ। ਆਪਣੇ ਟਾਈਮ ਤਾਂ ਨਾ ਆਪਾਂ ਇੱਕ ਇੱਕ ਪੈਨਸਲ ਲੈ ਕੇ ਜਾਂਦੇ ਹੁੰਦੇ ਸੀਗੇ। ਉਸ ਟਾਈਮ ਸ਼ਾਇਦ ਦੋ ਰੁਪਏ ਦੀ ਪੈਨਸਲ ਹੁੰਦੀ ਸੀਗੀ ਨਟਰੋਲ ਦੀ, ਸ਼ਾਇਦ ਦੋ ਰੁਪਏ ਦੀ ਇੰਨੇ ਕੁ ਦੀ ਹੁੰਦੀ ਸੀਗੀ, ਉਹ ਲੈ ਕੇ ਜਾਂਦੇ। ਹੁਣ ਤਾਂ ਟੀਚਰ ਕੀ ਕਰਦੇ ਨੇ, ਆ ਪਹਿਲਾਂ ਹੀ ਡੱਬੀ ਮੰਗਾ ਕੇ ਰੱਖ ਲੈਂਦੇ ਨੇ ਤੇ ਫੈਵੀਕੁਕ ਜਿਹੜੇ ਵੀ ਯਾਨੀ ਕਿ ਸਮਾਨ ਇਹਨਾਂ ਨੂੰ ਲੱਗਦਾ ਪੂਰੇ ਸਾਲ 'ਚ, ਉਹ ਮੰਗਾ ਕੇ ਪਹਿਲਾਂ ਹੀ ਰੱਖ ਲੈਂਦੇ ਨੇ। ਹਾਂ, ਉਂਝ ਵਧੀਆ ਹੈ ਨਾ ਵੀ ਰੋਜ਼-ਰੋਜ਼ ਬੱਚਾ ਖੋ ਕੇ ਨਹੀਂ ਆਉਂਦਾ ਹੈਗਾ ਤੇ ਨਾਲੇ ਤੋੜ ਤੋੜਦਾ ਨਹੀਂ ਹੈਗਾ ਹਨਾ, ਤੇ ਘੁਮਾ ਕੇ ਨਹੀਂ ਆਉਂਦਾ ਹੈਗਾ। ਵਧੀਆ ਵੈਸੇ ਹਨਾ, ਇੱਕ ਡੱਬੀ ਚਲੋ ਪੂਰੇ ਸਾਲ ਚ ਲੱਗ ਹੀ ਜਾਂਦੀ ਹੈ। ਤੇ ਹੁਣ ਕੱਲ੍ਹ ਨੂੰ ਭੇਜਾਂਗੀ ਮੈਂ ਅੱਜ, ਕਿਉਂਕਿ ਇਹਨਾਂ ਦੇ ਬੈਗ ਬੂਗ ਧੋਣ ਵਾਲੇ ਨੇ, ਬੈਗ ਬੂਗ ਧੋ ਕੇ ਰੱਖਾਂਗੀ। ਰਮਨੀਤ ਤਾਂ ਜਾਣ ਲੱਗ ਗਿਆ ਸਕੂਲ 'ਚ, ਰਮਨੀਤ ਤਾਂ ਕੱਲ੍ਹ ਵੀ ਗਿਆ ਸੀਗਾ, ਅੱਜ ਵੀ ਚਲਾ ਗਿਆ। ਤੇ ਕਹਿੰਦਾ ਮੰਮਾ ਮੈਂ ਤਾਂ ਜਾਵਾਂਗਾ। ਮੈਂ ਕਿਹਾ ਚੱਲ ਠੀਕ ਹੈ। ਇਹਦੀਆਂ ਹਲੇ ਬੁੱਕਸ ਲਿਆਉਣ ਵਾਲੀਆਂ ਨੇ, ਅੱਜ ਇਹਦੀਆਂ ਬੁੱਕਸ ਲਿਆ ਕੇ ਦੇਵਾਂਗੀ ਮੈਂ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਵਿੱਚ, ਮੈਂ ਸਾਰੀ ਚੱਕ ਧਰ ਕਰਦੀ ਆ। ਠੀਕ ਹੈ ਜੀ। ਤੇ ਨਾ ਹੁਣ ਮੌਸਮ ਨਾ ਐਵੇਂ ਹੋਇਆ ਪਿਆ, ਨਾ ਤਾਂ ਦੇਖੋ ਜੇ ਗਰਮ ਕੱਪੜੇ ਪਾਉਂਦੇ ਆ ਤਾਂ ਗਰਮੀ ਲੱਗਦੀ ਹੈ ਹਨਾ, ਜੇ ਪਤਲੇ ਪਾਉਂਦੇ ਆ ਤਾਂ ਠੰਡ ਲੱਗਦੀ ਹੈ। ਪਤਾ ਨਹੀਂ ਚੱਲ ਰਿਹਾ ਹੈਗਾ ਵੀ ਕੱਪੜੇ ਰੱਖੀਏ ਕਿ ਨਾ ਰੱਖੀਏ। ਸਾਡੇ ਤਾਂ ਅੱਜ ਫੇਰ ਠੰਡ ਜੀ ਹੋਈ ਪਈ ਹੈ, ਠੰਡ ਠੰਡੀ ਹਵਾ ਚੱਲ ਰਹੀ ਹੈ। ਤੇ ਰਮਨੀਤ ਦੇ ਡੈਡੀ ਕਹਿ ਰਹੇ ਸੀਗੇ, ਕਹਿੰਦੇ ਵੀ ਮੈਂ ਨਾ ਉਹਨਾਂ ਦਾ ਕੋਟ ਨਾ ਧੋਤਾ ਨਹੀਂ ਹੈਗਾ। ਮੈਂ ਕਿਹਾ ਚੱਲ ਵੀ ਧੋ ਕੇ ਰੱਖਾਂਗੀ ਮੈਂ, ਵੀ ਵਿੱਚ ਹੀ ਰੱਖ ਦਵਾਂਗੀ। ਇਹ ਡੈਡੀ ਕਹਿੰਦੇ ਕਹਿੰਦੇ ਗੰਦਾ ਹੋਇਆ ਪਿਆ, ਕਹਿੰਦੇ ਵੀ ਕੱਪੜਿਆਂ ਦਾ ਪਤਾ ਨਹੀਂ ਚੱਲਦਾ ਹੈਗਾ ਵੀ ਕਿਹੜੇ ਪਾਈਏ ਹਨਾ। ਤੇ ਚਲੋ ਅੱਜ ਉਹ ਦੂਜਾ ਕੋਟ ਪਾ ਗਏ ਨੇ ਤੇ ਰੱਖ ਗਏ ਨੇ। ਮੈਂ ਦੇਖਦੀ ਹਾਂ, ਪਹਿਲਾਂ ਤਾਂ ਅੱਜ ਮੈਨੇ ਸਿਉਣੇ ਨੇ ਕੱਪੜੇ, ਕੱਪੜੇ ਆਏ ਹੋਏ ਨੇ, ਤੇ ਪਹਿਲਾਂ ਮੈਂ ਅੱਜ ਕੱਪੜੇ ਸਿਵਾਂਗੀ, ਕੱਪੜੇ ਬਾਅਦ ਚ ਧੋਵਾਂਗੀ ਮੈਂ, ਕਿਉਂਕਿ ਕੱਲ੍ਹ ਨੂੰ ਮੈਨੇ ਸੂਟ ਦੇਣੇ ਨੇ, ਲਾਈਨਿੰਗ ਵਾਲੇ ਨੇ ਸੂਟ। ਜੇ ਸੂਟ ਟਾਈਮ ਨਾਲ ਨਿਕਲ ਗਏ, ਕਿਉਂਕਿ ਫਿਰ ਵੀਡੀਓ ਵੀ ਅਪਲੋਡ ਕਰਨੀ ਹੈ, ਤਾਂ ਕਰਕੇ ਪਹਿਲਾਂ ਮੈਂ ਸੂਟ ਸੀਵਾਂਗੀ, ਕਿਉਂਕਿ ਕੰਮ ਜ਼ਰੂਰੀ ਹੈ ਹਨਾ। ਠੀਕ ਹੈ ਜੀ। ਤੇ ਚਲੋ ਜੀ, ਮੈਂ ਕੰਮ ਸ਼ੁਰੂ ਕਰਦੀ ਹਾਂ। ਪਹਿਲਾਂ ਸ਼ਾਮ ਨੂੰ ਦਿੰਦੀ ਹਾਂ ਹੁਣ ਮੈਂ ਦੁੱਧ, ਤੇ ਸਾਰੇ ਆਪਣੀ ਚੱਕ ਧਰ ਕਰਕੇ ਤੇ ਫਿਰ ਮਿਲਦੇ ਹਾਂ, ਤੇ ਬਣੇ ਰਹਿਣਾ ਆਪਣੇ ਵਲੌਗ ਦੇ ਵਿੱਚ। ਤੇ ਚਲੋ ਜੀ ਫਰੈਂਡ, ਇੱਥੇ ਸ਼ਾਨੂ ਹੋ ਗਿਆ ਦੇਖੋ ਤਿਆਰ ਉਧਰਲੇ ਘਰੇ ਜਾਣ ਵਾਸਤੇ।
ਐਕਸਾਈਟਮੈਂਟ ਹੋ ਰਹੀ ਹੈ ਬਈ, ਐਕਸਾਈਟਮੈਂਟ।
ਬੈਗ 'ਚ ਪਾ ਲਿਆ ਇਹਨੇ ਲੰਚ ਬਾਕਸ, ਰੋਟੀ ਵੀ ਪਾ ਲਈ। ਕਹਿੰਦਾ ਮੰਮਾ ਮੈਨੂੰ ਉੱਥੇ ਭੁੱਖ ਲੱਗੂਗੀ।
ਚਲੋ
ਬਾਏ ਬਾਏ ਤਾਂ ਕਰ ਦੋ, ਬਾਏ। ਇੱਧਰ ਦੀ ਲੈ ਜਾ ਮੈਨੂੰ, ਮੈਨੂੰ ਇੱਧਰ ਦੀ,
ਨਾ ਇੱਧਰ ਦੀ ਭਾਈਏ ਖੜੇ ਹੁੰਦੇ ਨੇ ਘੜੀ ਇੱਧਰ ਵਾਲੇ ਘੁੰਮਦੇ ਜਾਂਦੇ ਹੁੰਦੇ।
ਇੱਧਰ ਦੀ ਲੈ ਆ। ਤੇ ਫਰੈਂਡ ਹੁਣ ਸ਼ਾਨ ਉੱਠਦੇ ਸਾਰ ਕਹਿਣ ਲੱਗਿਆ ਸੀਗਾ, ਕਹਿੰਦਾ ਮੰਮਾ ਮੈਨੇ ਉੱਧਰਲੇ ਘਰੇ ਜਾਣਾ। ਤੇ ਬਸ ਥੋੜ੍ਹਾ ਜਿਹਾ ਉਹਨੇ ਦੁੱਧ ਪੀਤਾ। ਫਿਰ ਮੈਂ ਨਾਲ ਦੀ ਨਾਲ ਮੰਨੂ ਨੂੰ ਫੋਨ ਕਰਤਾ ਸੀਗਾ, ਮੈਂ ਕਿਹਾ ਚੱਲ ਲੈ ਜਾਓ। ਤੇ ਫਿਰ ਉਸਦੇ ਜਾਣ ਤੋਂ ਬਾਅਦ ਮੈਂ ਇੱਥੇ ਨਾ ਪੌਣੇ ਪੌਣੇ ਸਾਰੇ ਸਾਫ਼ ਕਰ ਦਿੰਦੀ ਹਾਂ। ਗਰਮ ਪਾਣੀ ਦੇ ਵਿੱਚ ਮੈਂ ਉਬਾਲ ਜੇ ਦਿੱਤੇ ਸੀਗੇ, ਉਬਾਲੇ ਨਹੀਂ ਸੀਗੇ ਮਤਲਬ ਗਰਮ ਮੈਂ ਗੈਸ ਦੇ ਉੱਤੇ ਹੀ ਧਰਤੇ ਸੀਗੇ। ਮੈਂ ਕਿਹਾ ਨਾਲ ਦੀ ਨਾਲ ਜਿਹੜਾ ਘਿਓ ਘਿਓ ਲੱਗਿਆ ਹੁੰਦਾ ਨਾ ਹੁਣ ਵੀ ਸਾਰਾ ਨਿਕਲ ਜੂਗਾ। ਤੇ ਮੈਂ ਕਦੇ ਵੀ ਪੌਣੇ ਹੈ ਨਾ ਬਾਹਰ ਨਹੀਂ ਧੋਂਦੀ ਹੈਗੀ, ਕਿਚਨ ਦੇ ਵਿੱਚ ਹੀ ਮੈਂ ਸਾਫ਼ ਕਰਦੀ ਹੁੰਦੀ ਹਾਂ। ਅਤੇ ਇੱਥੇ ਸਰਫ ਗਰਮ ਪਾਣੀ ਦੇ ਵਿੱਚ ਐਨ ਵਧੀਆ ਸਾਫ਼ ਹੋ ਜਾਂਦੇ, ਨਾ ਹੀ ਦੇਖੋ ਸਾਬਣ ਲਾਉਣ ਦੀ ਲੋੜ ਪੈਂਦੀ ਹੈ ਅਤੇ ਨਾ ਹੀ ਬਰੱਸ਼ ਵਗੈਰਾ ਦੀ। ਅਤੇ ਫਿਰ ਸਰਫ 'ਚੋਂ ਕੱਢਣ ਤੋਂ ਬਾਅਦ ਘੱਟੋ ਘੱਟ ਸੱਤ ਅੱਠ ਵਾਰੀ ਫਿਰ ਮੈਂ ਸਾਫ਼ ਪਾਣੀ ਦੇ ਵਿੱਚ ਕੱਢ ਦੇਵਾਂਗੀ, ਜਦ ਤੱਕ ਆਪਣਾ ਐਨ ਪੂਰਾ ਸਾਫ਼ ਪਾਣੀ ਨਹੀਂ ਨਿਕਲ ਜਾਂਦਾ ਪੌਣਿਆਂ ਵਿੱਚ ਦੀ ਹੈ ਨਾ। ਅਤੇ ਵੈਸੇ ਇਹ ਕਰਨ ਤੋਂ ਬਾਅਦ ਮੇਰਾ ਪਾਣੀ ਵੀ ਯਾਨੀ ਕਿ ਠੰਡਾ ਹੋਣ ਵਾਲਾ ਸੀਗਾ, ਪਰ ਮੈਂਨੇ ਢੱਕਤਾ ਸੀਗਾ। ਬਸ ਮੈਂ ਕਿਹਾ ਸਾ ਸਾਰੇ ਕੰਮ ਕਰਕੇ ਨਾ ਫੇਰ ਹੀ ਨਹਾ ਕੇ ਫਿਰ ਅੱਗੇ ਕੰਮ ਆਪਾਂ ਸਟਾਰਟ ਕਰਾਂਗੇ, ਜਿਵੇਂ ਸਟਿਚਿੰਗ ਵਗੈਰਾ ਦਾ। ਤੇ ਲੋ ਜੀ ਫਰੈਂਡ, ਕੰਮ ਆਪਣੇ ਹੋ ਗਏ ਨੇ ਸਾਰੇ।
ਸਾਰੇ ਕੰਮ ਧੰਦੇ ਆਪਣੇ ਹੋ ਗਏ ਨੇ, ਪੋਚਾ ਪੁਚਾ ਲਾ ਲਿਆ। ਤੇ ਇੱਕੇ ਮੈਂ ਨਾ ਪਾਈਪ ਲਿੱਤਾ, ਇਹ ਕਬਾੜੀਏ ਤੋਂ ਲਿੱਤਾ। ਇਹ ਮੈਨੇ ਉਧਰਲੇ ਘਰ ਦੀ ਨਾ ਆਪਣੀ ਮਸ਼ੀਨ ਦਾ ਪਾਈਪ ਹੈ ਨਹੀਂਗਾ, ਟੱਟ ਗਿਆ ਹੋਣਾ, ਐਵੇਂ ਜੀ ਕੁਛ ਹੋ ਗਿਆ, ਤੇ ਮੈਂ ਕਬਾੜੀਏ ਤੋਂ ਲਿੱਤਾ। ਮੈਂ ਕਿਹਾ ਚਲੋ ਉਧਰਲੇ ਘਰੇ ਲੱਗ ਜੂਗੇ ਹਨਾ ਪਾਈਪ ਇਹ। ਤੇ ਰਮਨੀਤ ਦੇ ਡੈਡੀ ਵੀ ਆ ਗਏ ਨੇ, ਤੇ ਹੁਣ ਮੈਂ ਰੋਟੀ ਬਣਾ ਕੇ ਮਸ਼ੀਨ ਤੇ ਬਹਿੰਦੀ ਹਾਂ। ਕਸਟਮਰ ਆ ਗਏ ਸੀਗੇ, ਕਸਟਮਰ ਦੇ ਕੇ ਗਏ ਨੇ ਦੋ ਸੂਟ।
ਉਹੀ ਗੱਲ ਹੈ ਵੀ
ਇੱਕ ਤਾਂ ਇਹ ਸੂਟ ਆਇਆ, ਇੱਧਰ ਤਾਂ ਆ ਹੀ ਨਹੀਂ ਰਿਹਾ।
ਵੀ ਆਪਾਂ ਜਦੋਂ ਕੰਮ ਕਰਦੇ ਹਾਂ, ਲੋਕਾਂ ਨੂੰ ਪਤਾ ਤਾਂ ਲੱਗਦਾ ਹੀ ਹੈ ਵੀ ਅਗਲਾ ਘਰੇ ਕੌਣ ਘਰੇ ਕੌਣ ਬੜਾ ਆਪਾਂ ਨੂੰ।
ਤੇ ਇੱਕ ਤਾਂ ਦੇਖੋ ਆਹ ਸੂਟ ਆਇਆ ਆਪਾਂ ਨੂੰ ਹੁਣ ਸਟਿਚ ਕਰਨਾ, ਠੀਕ ਹੈ। ਇੱਕ ਹੋਰ
ਹਾਂ, ਉਹੀ ਗੱਲ ਹੈ।
ਕਿੱਥੇ ਰੱਖ ਮੈਂ, ਇੱਕ ਹੋਰ ਸੂਟ, ਦੋ ਸੂਟ ਆਏ ਨੇ ਅੱਜ ਸਟਿਚ ਕਰਨ ਵਾਲੇ, ਇਹ ਮੈਂ ਸਟਿਚ ਕਰਾਂਗੀ। ਹੁਣ ਬਹਿੰਦੀ ਹਾਂ ਮੈਂ ਮਸ਼ੀਨ ਤੇ। ਹਾਂ, ਇਹ ਸੀਗਾ ਇੱਕ ਸੂਟ ਆ ਸੀਗਾ, ਠੀਕ ਹੈ ਜੀ। ਇੱਕ ਸੂਟ ਇਹ ਆ ਗਿਆ ਆਪਾਂ ਨੂੰ ਹੁਣ ਅੱਜ ਸਟਿਚ ਕਰਨਾ, ਤੇ ਇਹ ਸੂਟ ਦੀ ਹੁਣ ਮੈਂ ਸਲਵਾਰ ਪਲਾਜ਼ੋ ਸਟਿਚ ਕਰਨਾ, ਇਹ ਮੈਂ ਅੱਜ ਦੇਣਾ ਸੂਟ। ਤੇ ਵਾਸ਼ ਕਰ ਲਿਆ ਮੈਂ, ਵਾਸ਼ ਕਰਕੇ
ਬਾ- ਬਿਲਕੁਲ ਜੀ, ਬਿਲਕੁਲ। ਹੋਰ ਹੁਣ ਮੇਰੇ ਨਾਲ ਹੀ ਦੇਖਿਆ
ਕਿਉਂਕਿ ਜਿਹੜਾ ਸਲਵਾਰ ਦਾ ਕੱਪੜਾ ਸੀਗਾ ਨਾ, ਉਹ ਵੀ ਆਪਾਂ ਵਾਸ਼ ਕਰ ਲੈਂਦੇ ਹੁੰਦੇ ਹਾਂ, ਤਾਂ ਕਿ ਸ਼ਰਿੰਕ ਵਾਲਾ ਸੀਗਾ ਨਾ, ਵੀ ਸ਼ਰਿੰਕ ਹੋ ਜਾਂਦਾ।
ਮਗਰ ਲਾਏ ਹੋਏ ਨੇ। ਹੁਣ ਆਪਾਂ ਨੇ ਵੀ ਤਾਂ ਉਹ ਕਰਿਆ ਕੰਮ ਅਗਲੇ ਨੇ ਮੇਰਾ ਉਹਨੂੰ ਮੈਨੂੰ ਪੂਰਾ ਡਰਾਇਆ, ਮੇਰਾ ਠੇਕੇਦਾਰ ਆ ਗਿਆ, ਵੀ ਆਏ ਆ ਉਹ ਮੈਂ ਅਸੀਂ ਤਾਂ ਅਸੀਂ ਤਾਂ ਜੇ ਉਹਨੇ ਕਹਿੰਦਾ ਵੀ ਗਲਤ ਹੈ, ਅਗਲੀ ਵੀ ਲੈ ਕੇ ਨਹੀਂ ਜਾਂਦੇ ਜਾਂ ਦੇ ਕੇ ਨਹੀਂ ਜਾਂਦੇ, ਹੋਰ ਦੱਸੋ।
ਮੈਨੇ ਦੋ ਤਿੰਨ ਘੰਟੇ ਭਿਓ ਕੇ ਰੱਖਤਾ, ਦੇਖੋ ਗੱਠ ਲਾਤੀ ਸੀ ਰਮਨੀਤ ਦੇ ਡੈਡੀ ਨੇ, ਸੁੱਕਿਆ ਨਹੀਂ ਹੈਗਾ। ਅਬ ਜਦੋਂ ਸੁੱਕ ਗਿਆ ਫਿਰ ਆਪਾਂ ਉਹ ਕਰਾਂਗੇ, ਤਾਂ ਕਿ ਜਿੰਨਾ ਵੀ ਸ਼ਰਿੰਕ ਹੋਊਗਾ ਪਹਿਲਾਂ ਹੀ ਹੋ ਜਾਊਗਾ। ਇਹਨੂੰ ਆਪਾਂ ਹੁਣ ਕਟਿੰਗ ਕਰਾਂਗੇ।
ਆਪਾਂ ਕਦੀ ਗੱਲ ਨਹੀਂ ਕਰਦੇ, ਆਪਾਂ ਕਹਿੰਦੇ ਵੀ ਜੇ ਕਹਿਤਾ ਵੀ ਉਹਨੇ ਗਲਤ ਹੈ, ਆਪਾਂ ਪੈਸੇ ਮੇਰਾ ਹਜ਼ਾਰ ਦਾ ਕੰਮ ਆ, ਹਜ਼ਾਰ ਮੈਂ ਦੇ ਕੇ ਜਾਊਂਗਾ ਜੇ ਉਹਨੇ ਕਹਿੰਦਾ ਗਲਤ ਹੈ।
ਤੇ ਹੁਣ ਆ ਦੇਖੋ ਰਮਨੀਤ ਦੇ ਡੈਡੀ ਆ ਗਏ ਨੇ ਕੰਮ ਤੋਂ, ਫੋਨ ਤੋਂ ਫੋਨ ਤੇ ਗੱਲ ਕਰ ਰਹੇ ਨੇ ਮਿਸਤਰੀਆਂ ਨਾਲ।
ਹੋਰ ਇਹ ਤੋਂ ਕੀ ਕਰ ਸਕਦੇ ਆਪਾਂ? ਆਪਦੇ ਕੰਮ ਦੀ ਕੁਆਲਿਟੀ ਰੱਖਦੇ ਹਾਂ ਤੇ।
ਚਲੋ ਜੀ, ਮੈਂ ਰੋਟੀ ਬਣਾ ਕੇ ਫਿਰ ਕਟਿੰਗ ਕਰਦੇ ਹਾਂ। ਇਹ ਵਲੋਗ ਦਾ ਪਤਾ ਨਹੀਂ ਕਿੰਨਾ ਕੁ ਵੱਡਾ ਨਾ ਹੋ ਗਿਆ ਹੋਵੇ। ਤੇ ਫਰੈਂਡ, ਰਮਨੀਤ ਦੇ ਡੈਡੀ ਹੁਣ ਦੁਬਾਰੇ ਫੇਰ ਚਲੇ ਗਏ ਸੀਗੇ ਕੰਮ ਤੇ। ਉਹਨਾਂ ਦੇ ਜਾਣ ਤੋਂ ਬਾਅਦ ਫਿਰ ਮੈਂ ਫਟਾਫਟ ਆਪਣੀ ਲਾਈਨਿੰਗ ਵਾਲੀ ਸ਼ਰਟ ਕਟਿੰਗ ਕਰਨ ਲੱਗ ਗਈ। ਮੈਂ ਕਿਹਾ ਇਹਨੂੰ ਮੈਂ ਫਟਾਫਟ ਕਟਿੰਗ ਕਰ ਦਿੰਦੀ ਹਾਂ, ਕਿਉਂਕਿ ਕੱਲ੍ਹ ਤੱਕ ਮੈਨੇ ਦੇਣਾ। ਪਰ ਮੈਂ ਇੱਕ ਵਾਰੀ ਉਹਨਾਂ ਨੂੰ ਫੋਨ ਕਰਕੇ ਪੁੱਛ ਲਿਆ ਸੀਗਾ, ਕਿਉਂਕਿ ਮੇਰੀ ਵੀਡੀਓ ਐਡਿਟ ਕਰਨ ਦਾ ਵੀ ਟਾਈਮ ਹੋ ਰਿਹਾ ਸੀਗਾ। ਅਗਰ ਜੇ ਉਹਨਾਂ ਨੂੰ ਪਰਸੋਂ ਚਾਹੀਦਾ ਹੋਊਗਾ ਤਾਂ ਮੈਂ ਥੋੜ੍ਹਾ ਕੁ ਚਲੋ ਅੱਧ ਅੱਜ ਸਟਿਚ ਕਰ ਲਵਾਂਗੀ ਅਤੇ ਥੋੜ੍ਹਾ ਕੁ ਚਲੋ ਕੱਲ੍ਹ ਨੂੰ ਕਰ ਲਵਾਂਗੀ, ਕਿਉਂਕਿ ਵੀਡੀਓ ਦੇ ਵਿੱਚ ਵੀ ਫਿਰ ਟਾਈਮ ਲੱਗ ਜਾਂਦਾ ਨਾ, ਤਾਂ ਕਰਕੇ। ਅਤੇ ਇੱਥੇ ਫਿਰ ਮੈਂ ਪਹਿਲਾਂ ਤਾਂ ਲਾਈਨਿੰਗ ਦੇਖੋ ਕਟਿੰਗ ਕੀਤੀ ਹੈ। ਪਹਿਲਾਂ ਲਾਈਨਿੰਗ ਕਟਿੰਗ ਕਰਕੇ ਫਿਰ ਮੈਂ ਸ਼ਰਟ ਦੇ ਉੱਪਰ ਲਾਈਨਿੰਗ ਕਟਿੰਗ ਕਰਦੀ ਹਾਂ। ਕਈ ਵਾਰੀ ਕਈ ਐ ਕੀ ਕਰਦੇ ਨੇ, ਮਤਲਬ ਕਿ ਜਿਹੜਾ ਇਹ ਲਾਈਨਿੰਗ ਹੁੰਦੀ ਹੈ, ਇਹਨੂੰ ਇੱਕ ਵਾਰੀ ਸਿਲਾਈ ਜੀ ਕਰ ਲੈਂਦੇ ਨੇ ਪਹਿਲਾਂ ਹੀ, ਮੈਂ ਦੇਖਿਆ ਨੇ। ਮੈਂ ਕਿਹਾ ਐਵੇਂ ਤਾਂ ਮੈਨੂੰ ਬਹੁਤ ਜ਼ਿਆਦਾ ਝੰਜਟ ਜਿਹਾ ਲੱਗਦਾ, ਅਤੇ ਇਹ ਮੇਰਾ ਬਿਲਕੁਲ ਸਿੰਪਲ ਤਰੀਕਾ ਸ਼ਰਟ ਕਟਿੰਗ ਕਰਨ ਦਾ। ਪਹਿਲਾਂ ਲਾਈਨਿੰਗ ਕਟਿੰਗ ਕਰੋ, ਫਿਰ ਲਾਈਨਿੰਗ ਕੱਪੜੇ ਦੇ ਉੱਤੇ ਧਰ ਕੇ ਫਟਾਫਟ ਕੈਂਚੀ ਲਾ ਦਿਓ। ਚਲੋ ਜੀ, ਮਿੰਟ 'ਚ ਆਪਣੀ ਸ਼ਰਟ ਕਟਿੰਗ ਹੋ ਜਾਂਦੀ ਹੈ। ਅਤੇ ਇੱਥੇ ਹੁਣ ਮੈਂ ਬੈਕ ਵੀ ਐਵੇਂ ਕਟਿੰਗ ਕਰ ਲਵਾਂਗੀ। ਅਤੇ ਫਰੈਂਡ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਿਊ ਆਉਂਦੇ ਹੋ ਤਾਂ ਪਲੀਜ਼ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਜੇ ਵੀਡੀਓ 'ਚ ਕੋਈ ਕਮੀ ਪੇਸ਼ੀ ਹੈ, ਤਾਂ ਕਿ ਆਪਾਂ ਉਹ ਕਮੀ ਨੂੰ ਦੂਰ ਕਰ ਸਕੀਏ, ਤਾਂ ਕਿ ਆਪਾਂ ਹੋਰ ਅੱਗੇ ਵਧੀਏ। ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਓਕੇ, ਟਾਟਾ, ਬਾਏ ਬਾਏ, ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ।